ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਧਾਨ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ, ਨੇਰੀ ਨੇ ਬੰਨੇ ਪਏ ਰੰਗ।
ਹਾਂ, ਆਪਣੇ ਬਹੁਤ ਹਵਾ ਚੱਲਦੀ।
ਜਿਹੜੀ ਜੀਰੀ ਐਂ ਖੜੀ ਹੈ, ਉਹਦਾ ਤਾਂ ਨੁਕਸਾਨ ਹੋਣਾ ਹੀ ਹੋਣਾ ਏ। ਆੜ੍ਹਤੀਆਂ ਨੇ ਐਂ ਚੱਕ ਚੱਕ ਕੇ ਦਿਖਾਉਣੇ ਵੀ ਕਾਲਾ ਏ, ਡਿਸਕਲਰ ਹੈ।
ਦਾਣਾ ਕਾਲਾ।
ਹੈਂ? ਪਰ ਇਹਦੇ ਵਿੱਚ ਆਏਂ ਆ, ਪਹਿਲਾਂ ਅਸੀਂ ਪ੍ਰਧਾਨ ਨੂੰ ਕਹਿੰਦੇ ਹੁੰਦੇ ਤੇ, ਪ੍ਰਧਾਨ ਅਗੇਤੀ ਨਾ ਲਾ, ਰਹਿਣ ਦੇ, ਰਹਿਣ ਦੇ। ਐਤਕੀਂ ਪ੍ਰਧਾਨ ਬਚ ਗਿਆ, ਅਸੀਂ ਮਰ ਗਏ।
ਹੋਰ ਕਿਆ?
ਹੈਂ ਪ੍ਰਧਾਨ?
ਆਪਣੇ ਠੀਕ ਆ, ਹੈਂ? ਫਿਰ ਵੀ ਚੱਲ।
ਪ੍ਰਧਾਨ ਇੱਕ ਹੈ, ਐਤਕੀਂ ਅਗੇਤੇ ਮੀਂਹ ਨਹੀਂ ਪਏ, ਉਹ ਪਛੇਤੇ ਪੈਣੇ। ਪੱਕਾ। ਜਿਹਨੇ ਅਗੇਤੀ ਲਾਈ ਉਹ ਬਚ ਗਏ। ਹੁਣ ਜਿੱਦਾਂ ਤੁਹਾਡੇ ਵਾਲੀ ਹਾਲੇ ਦੇਖਣੀ ਹੈ ਜੀਰੀ। ਪ੍ਰਧਾਨ ਕਹਿੰਦਾ ਵੀ ਆਪਣੇ ਵਾਲੀ ਤਾਂ ਪਾਰ ਹੈ ਹੁਣ। ਪਰ ਆਏਂ ਆ ਵੀ ਕਿਤੇ ਵੱਢਣ ਟਾਈਮ ਮੀਂਹ ਨਾ ਪੈ ਜਾਵੇ। ਇੱਕ ਉਹ ਪਿਆ ਵੀ ਤਾਂ ਨਾ ਬਾਈ।
ਹਾਂ, ਆਪਣੇ ਪਿਆ ਤਾਂ। ਪਰ ਮੀਂਹ ਤਾਂ ਨਾ ਪਵੇ ਹੁਣ। ਹੁਣ ਆਪਾਂ ਕਹੀ ਜਾਂਦੇ ਪਵੇ, ਨਹੀਂ ਪੈਣਾ।
ਬਾਈ ਆਹ ਦੇਖ ਤੂੰ, ਹੁਣ ਹਵਾ ਨੁਕਸਾਨ ਕਰੂਗੀ ਨਹੀਂ? ਇਹਨੇ ਗੰਨੇ ਵੀ ਗੇਰਨੇ ਆ।
ਹੋਰ ਕਿਆ?
ਕਿ ਨਹੀਂ? ਕਲਮਾਂ ਦੇਖ ਲੈ, ਕਲਮਾਂ ਵੀ ਟੇਢੀਆਂ ਕਰਤੀਆਂ।
ਹੋਰ ਕਿਆ?
ਇਹ ਬਾਈ ਨੁਕਸਾਨ ਹੀ ਨੁਕਸਾਨ ਹੈ ਇਹਦਾ।
ਨੁਕਸਾਨ ਹੀ ਨੁਕਸਾਨ ਭਾਈ ਉਹਨੇ। ਝੱਖੜ ਮਾਰਦਾ।
ਆਹ ਝੱਖੜੇ ਆ ਬਾਈ, ਹੁਣ ਜਿੱਕਣਾ ਤਾਜ਼ੇ ਦਾਣੇ ਆ, ਇੱਕ ਵਾਰ ਵੱਜੇ, ਦੋ ਵਾਰ ਵੱਜੇ, ਤੀਜੀ ਵਾਰ ਕੰਮ ਜਿਹਾ ਹੋ ਜਾਂਦਾ।
ਹਾਂ, ਫਰਕ ਤਾਂ ਉਹਨੇ ਪਊਗਾ ਜੀ।
ਆ ਤੁਸੀਂ ਬਾਈ ਦੇਖ ਲਓ, ਆਹ ਹਿਸਾਬ ਨਾਲ ਹਵਾ ਚੱਲਦੀ ਹੈ, ਇਹਦੇ ਪਰ ਛੋਏ ਹੋ ਰਹੀ ਆ, ਦੇਖ ਲਓ। ਲੈ, ਲੈ।
ਦਰਖਤ ਦੇਖ ਲੈ।
ਲੈ, ਵਾਧੇ ਰਹੀ ਲੈ। ਆਹ ਹਵਾ ਕਿਆ ਕਰੂਗੀ? ਮੇਰਾ ਨੁਕਸਾਨ ਹੈ ਬਾਈ। ਚੱਲੀਏ। ਲਓ ਜੀ ਬਾਈ, ਪ੍ਰਧਾਨ ਕੰਨੀ ਪਾਰਟੀ ਹੋਏਗੀ, ਇਹਦੀ ਤਾਂ ਜੀਰੀ ਪੱਕ ਗਈ। ਓ ਬਾਈ, ਤੂੰ ਤਾਂ ਯਾਰ ਪਕਾਈ ਫਿਰਦਾ ਸਾਰਾ ਹੀ ਪ੍ਰੋਜੈਕਟ। ਪੱਕ ਗਈ ਦੇਖੀ।
ਬਹੁਤ ਤਿਲਕਣਾ ਉਹਨੇ, ਤੁਰ ਨਹੀਂ ਨਾ ਹੋਇਆ ਹੁਣ।
ਆ ਦੇਖ ਲਓ ਬਾਈ, ਇਹਦਾ ਗੋਲਡ ਕਰੀ ਫਿਰਦਾ ਬਾਈ ਤਾਂ।
34.25 ਵੀ ਗੋਲਡ।
ਬਾਈ, ਐਤਕੀਂ ਮੈਂ ਤੈਨੂੰ ਦੱਸਾਂ, ਜਿਹੜੇ ਜਮਾਂ ਹੀ ਅਗੇਤੇ ਆ ਉਹ ਬਚ ਗਏ, ਜਾਂ ਜਿਹੜੇ ਜਮਾਂ ਹੀ ਪਛੇਤੇ ਉਹ ਬਚ ਗਏ, ਜਿਹੜੇ ਵਿਚਾਲੇ ਜੇ ਲਾਏ ਉਹ ਰਗੜੇ ਗਏ ਐਤਕੀਂ।
ਹੋਰ ਕਿਆ? ਹੁਣ ਦੇਖੀ ਜਾਂਦੀ ਭਾਈ ਹਮਨੇ, ਠੀਕ ਨਹੀਂ ਗੱਲ?
ਆ ਤਾਂ ਬਾਈ ਜੀਰੀ ਜਿਹੜੀ ਆਹ ਕੰਡੀਸ਼ਨ ਹੈ, ਇਹ ਪਾਰ ਹੈ, ਇਹਨੂੰ ਹਵਾ ਦਾ ਨੁਕਸਾਨ ਨਹੀਂ ਹੈਗਾ। ਇਹਨੂੰ ਉੱਪਰ ਤਾਂ ਗਿਰ ਵੀ ਸਕਦੀ ਹੈ, ਪਰ ਇੰਨੀ ਉਹ ਨਹੀਂ ਹੈਗੀ।
ਸਭ ਨਹੀਂ ਗਿਰਦੀ।
ਗਿਰਦੀ ਨਹੀਂ?
34.25 ਵੀ ਨਹੀਂ ਗਿਰਨੀ, ਮੈਂ ਪਾਇਆ ਨਹੀਂ ਸਮਾਨ ਹੀ।
ਵੀ ਜਿਹੜਾ ਜ਼ਿਆਦਾ ਜਿੱਕਣਾ ਪੂਛਾ ਪਾਸ਼ਾ ਤਕੜੇ ਬੀਜ ਇਹ ਗਿਰ ਜਾਂਦੇ ਤੇ।
ਨਹੀਂ, ਪੂਛਾ ਨਹੀਂ ਗਿਰਦੀ।
ਹਾਂ।
ਟੋਬੇ ਚ ਲਾ ਦੇ ਚਾਹੇ।
ਤੇ ਕਿਹੜੀ ਗਿਰਦੀ ਹੈ?
ਗਿਰਦੀ ਤਾਂ 34.25 ਤੋਂ ਜ਼ਿਆਦਾ ਗਿਰਦੀ ਆ।
34.25 ਨਹੀਂ, 27.25 ਵੀ ਬਹੁਤ ਗਿਰਦੀ ਹੈ।
27.5 ਮੈਂ ਕਹਿਣੇ ਲੱਗਿਆ ਤਾ। ਜੇ ਹਮਨੇ ਕੋਈ ਵੀ ਗਿਰਨੀ ਆ, ਜੇ ਆਪਾਂ ਪਾਈ ਹੋ ਜਾਉਂਗੇ ਆਪਣਾ ਸਬਲਾ ਜਿਹਾ। ਠੀਕ ਨਹੀਂ?
ਪਰ ਇੱਕ ਹੈ ਪ੍ਰਧਾਨ, ਜਿੱਕਣਾ ਜਿੱਕਣਾ ਜਿਹਦੇ ਬੂਝੇ ਚ ਐ ਹਵਾ ਦਿਖਦੀ ਵਿੱਚ ਨੂੰ ਖੇਤ, ਉਹ ਬਿਮਾਰੀ ਨਹੀਂ ਪੈਂਦੀ। ਜਿਹੜਾ ਫਸਿਆ ਪਿਆ ਉਹ ਚ ਬਿਮਾਰੀ ਪੈਂਦੀ ਹੈ।
ਹਾਂ, ਮਹਾਰਾਜ ਦੀ ਕਿਰਪਾ ਕਰ, ਇੱਕ ਡੱਕੇ ਦੀ ਬਿਮਾਰੀ ਨਹੀਂ ਹੈਗੀ।
ਟਾਈਮ ਕੇ ਸਪਰੇਅ ਕਰਤੀ ਨਾ, ਚੱਕਰ ਆ ਇਹ।
ਸਪਰੇਆਂ ਵੀ ਆਪਾਂ ਨੇ ਐਨ ਕਰੀਆਂ।
ਪੰਪ ਕਿੱਲੇ ਦੇ ਕਰੇ ਆ।
ਜੱਗਾ ਕਹਿੰਦਾ ਵੀ 90% ਜੀਰੀ ਨਿਸਰੀ ਵੀ ਆ, ਖੜੀ ਹੈ ਸਿੱਧੀ। ਬਾਈ ਆ ਲੈ, ਕਿਆ ਕਰੂਗੀ ਜੇ ਹੁਣ ਤੇਰੀ ਨਿਸਰੀ ਹੁੰਦੀ ਰੇਤ ਤਾਂ ਕਿਆ ਕਰਨਾ ਤੈਨੇ? ਜੇ ਹੁਣ ਭੂਗੋਲ ਮਤਲਬ ਬਾਹਰ ਆਈ ਹੁੰਦੀ, ਸਾਰਾ ਬੂਰ ਝਾੜਨਾ ਤਾਂ ਦੇਖ ਲੈ।
ਪੱਕਾ।
ਉਹ ਗੰਨਾ ਦੇਖ ਲਓ ਬਾਈ ਸਾਹਮਣੇ, ਗੰਨੇ ਨਾਲ ਬੂਟੇ ਆ ਕਿਹੜੇ ਹਿਸਾਬ ਨਾਲ।
ਹੋਰ ਕੀ ਆ?
ਚੱਲ ਕੋਈ ਨੀ, ਮਹਾਰਾਜ ਨੇ ਜੋ ਦੇਣਾ ਉਹੀ ਦੇਣਾ।
ਉਹਨੇ ਜੋ ਕੁ ਦੇਣਾ ਦੇ ਦੇਣਾ, ਪਰ ਹਲਦੀ ਪਈ ਵੀ ਆ ਦੇ ਸਵਾ ਇਹਨੂੰ।
ਸਵਾ ਜਾਂਦੇ ਨੂੰ।
ਹਾਂ।
ਹਲਦੀ ਰੋਗ।
ਨਾਲ
ਕਿੱਥੇ ਤੇ ਆ ਗਿਆ ਇਹ?
ਹੋ ਜਾਂਦਾ ਕਈ ਵਾਰੀ, ਪੈ ਗਏ ਵਿੱਚ ਬੂਟੇ ਦੇ।
ਡੋਡੀ।
ਹਾਂ, ਡੋਡੀ।
ਏ ਰੱਬਾ, ਬੱਸ ਕਰ ਹੁਣ, ਬਥੇਰੀ ਹਵਾ ਚਲਾ ਲਈ। ਇਹਦਾ ਨੁਕਸਾਨ ਇਹ ਹੈ, ਕੋਈ ਫਾਇਦਾ ਨਹੀਂ ਹੈਗਾ। ਪ੍ਰਧਾਨ, ਉਹ ਚਿੱਟਾ ਬੱਦਲ ਵੀ ਆਉਂਦਾ, ਉਹ ਦੇਖ।
ਹਾਂ, ਉਹ 'ਚ ਪਾਣੀ ਆ।
ਪਾਣੀ ਹੈ। ਪ੍ਰਧਾਨ, ਮੀਂਹ ਨਹੀਂ ਕੁਛ ਵੀ ਕਰਦਾ, ਮੀਂਹ ਜਿੰਨਾ ਮਰਜ਼ੀ ਪੈ ਜਾਵੇ। ਹਵਾ ਦਾ ਵੀ ਸਾਰੇ ਪਾਸੇ ਨੂੰ ਨੁਕਸਾਨ ਹੈ। ਹਵਾ ਦਾ ਨੁਕਸਾਨ ਆਪਾਂ ਨੂੰ ਆਏ ਆ, ਆਪਣੇ ਲਾਈਟ ਭੱਜ ਗਈ।
ਤੇ ਰੋਂਦਾ ਕਾਤੇ ਆ?
ਮੈਂ ਤਾਂ ਨਹੀਂ ਰੋਂਦਾ। ਲਾਈਟ ਤਾਂ ਭੱਜੀ ਐ, ਆਪਣੇ ਬੂਟੇ ਜ਼ਿਆਦਾ ਏ। ਤੈਨੂੰ ਪਤਾ ਇੱਕ ਵੀ ਬੂਟਾ ਟੁੱਟ ਕੇ ਲੱਗ ਗਿਆ ਦਰਖਤ ਗਿੱਲ, ਟਾਹਣੀ ਜਾਊ ਗਿੱਲ, ਤਾਰਾਂ ਗਿੱਲ, ਤਾਂ ਹਵਾ ਭੱਜਦੀ ਐ। ਬਿਜਲੀ ਵਾਲੇ ਤਾਂ ਆਪ ਕਹਿੰਦੇ, ਕਹਿੰਦੇ ਹਵਾ ਤੇ ਅਸੀਂ ਵੀ ਦੁਖੀ।
ਬਾਕੀ ਆਪਣੇ ਮਹਾਰਾਜ ਨੇ ਦੇਣਾ, ਇਹ ਨਹੀਂ ਗੱਲ।
ਪ੍ਰਧਾਨ ਖੁਸ਼ ਹੋਇਆ ਪਿਆ, ਹੁਣ ਪਾਰ ਬੈਠਾ।
ਹਵਾ ਦਾ ਕੁਛ ਨਹੀਂ ਹੈਗਾ।
ਹਾਂ।
ਤੁਹਾਨੂੰ ਦੱਸਿਆ ਵੀ ਅੱਗੇ ਮੀਂਹ ਹਫਤਾ ਹਫਤਾ ਪੈਂਦੇ ਰਹੇ, ਝੜੀ ਲੱਗ ਜਾਂਦੀ ਸੀ, ਫਿਰ ਵੀ ਝਾੜ ਉਨਾ ਹੀ ਦਾ।
ਇਹ 26 ਆ ਬਾਈ ਬੀਜ, PR 126। ਐਤਕੀ ਪ੍ਰਧਾਨ ਬਚਾ ਲਿਆ ਇਹਨੇ।
ਬਾਕੀ
ਤੇ ਪ੍ਰਧਾਨ, ਅਸਲ ਕਵੇਰੀ ਬੀਜ ਵੀ ਐਤਕੀ ਬਹੁਤ ਪਹਿਲਾਂ ਨਿਸਰ ਗਿਆ।
ਕਵੇਰੀ ਬੀਜ ਵੀ ਵਧੀਆ।
ਲੇਟ ਲੱਗਿਆ, ਨਿਸਰ ਪਹਿਲਾਂ ਗਿਆ।
ਹਾਂ।
ਸਿਰੇ ਦਾ ਬੀਜ ਹੈ।
ਹਾਂ, 26 ਵਾਂਗੂ ਨਿਸਰਿਆ, ਬਾਕੀ ਝਾੜ ਦੱਸੂ।
ਝਾੜ ਦੱਸੂਗਾ। ਵੀ 26 ਦਾ ਬਾਈ ਐਂ ਲੱਗਦੀ ਵੀ ਜਿੱਕਣਾ 20 ਕੁ ਦਿਨ ਚ ਵੱਢੇ ਹੋ ਜਾਣੀ। ਇਹ ਆਪਣਾ ਐਨ ਰੰਗ ਵਧੀਆ ਦਿਖਾਉਂਦੀ ਹੈ।
ਆਪਣੇ 22-23 ਤਰੀਕ ਨੂੰ ਵੱਢ ਹੁੰਦੀ ਹੈ ਹਰੇਕ ਸਾਲ।
20 ਕੁ ਦਿਨ ਰਹਿ ਗਏ ਜੀ। ਸਵਾ ਚੌਂਤੀ, 5-4 ਦਿਨ ਲੇਟ ਵੱਢ ਹੋ ਜੂਗੀ।
ਪਰ ਐਤਕੀ ਖਿੱਲ ਬਣਾ ਕੇ ਵਢਾਉਣੀ ਆ, ਬਾਕੀ ਦੇਖਦੇ, ਬਾਕੀ ਮਹਾਰਾਜ।
ਸੁੱਕਾ ਵਢਾ ਕੇ ਫਾਇਦਾ ਬਾਈ ਨਹੀਂ, ਮੰਡੀਆਂ 'ਚ ਬਹੁਤ ਬੋਲਦੇ ਆ। ਨਾਲੇ ਝੋਲੇ ਦੇਖ ਬਾਈ ਕਿਹੇ ਜਿਹੇ ਆਉਂਦੇ ਆ। ਲਓ ਜੀ ਬਾਈ, ਮੌਸਮ ਹੋ ਗਿਆ ਖਰਾਬ। ਤੜਕੇ ਤੜਕੇ ਪਹਿਲਾਂ ਮੀਂਹ ਆ ਗਿਆ, ਹੁਣ ਹਨੇਰੀ ਆ ਗਈ। ਦੇਖੋ, ਹਨੇਰੀ ਨੇ ਆਪਣਾ ਪੂਰਾ ਜ਼ੋਰ ਦਿਖਾਇਆ ਵਾ ਜੀਰੀ ਨੂੰ। ਬੜਕਾਂ ਮਾਰ ਮਾਰ ਲੰਘਦੀ ਵਿੱਚ ਨੂੰ। ਇੱਕਣਾ ਬਾਈ ਜਿਹੜੀ ਹੁਣ ਤਾਜ਼ਾ ਨਿਸਰਦੀ ਆ, ਉਹਨੂੰ ਨੁਕਸਾਨ ਆ ਮਾੜਾ ਮੋਟਾ। ਜੀਰੀ ਬਾਈ ਐਨ ਵਧੀਆ ਖੜੀ ਐ, ਪਰ ਜਿਹੜੀ ਆਹ ਹਵਾ ਚੱਲ ਪਈ ਨਾ, ਹਵਾ ਕੰਮ ਖਰਾਬ ਕਰਦੀ ਐ। ਲਓ ਜੀ ਬਾਈ, ਮੋਟਰ ਦੇ ਲਾਗ ਪੈ ਗਏ ਇੱਕ ਸਾਈਡ। ਹਵਾ ਨੇ ਰੰਗ ਬੰਨਿਆ ਵਾ, ਨਾਲ ਕਿਣੀਆਂ ਵੀ ਆ ਗਈਆਂ ਬਾਈ।
ਭੂਰ ਜੀ ਪੈਂਦੀ ਆ।
ਭੂਰ ਜੀ ਪੈਂਦੀ ਐ। ਸਾਡੀ ਸਲਾਹ ਤੀ ਜਾਣ ਦੀ, ਪਰ ਰੱਬ ਕਹਿੰਦਾ ਜਾਣ ਨਹੀਂ ਦੇਣੇ, ਵੀ ਮੋਟਰ 'ਤੇ ਬੈਠੋ 10।
ਉਹਨੇ ਮੈਨੂੰ ਐ ਲੱਗਦਾ ਵੀ ਅਸਲੀ ਬਰਸਾਤ ਹੁਣ ਸਟਾਰਟ ਹੋਣੀ
ਹੋਈ ਹੈ। ਜਿਹੜਾ ਰੇਸ਼ਮਾ ਮੀਂਹ ਹੁੰਦਾ ਏ, ਉਹ ਚੀਜ਼ ਹੈ ਨਾ ਬਾਈ।
ਹਵਾ ਗੈਲ ਮੀਂਹ ਪਈ ਜਾਂਦਾ।
ਹਵਾ ਗੈਲ ਮੀਂਹ ਪਈ ਜਾਂਦਾ, ਦੇਖ ਲੈ। ਪ੍ਰਧਾਨ, ਇਹ ਗੰਨਿਆਂ ਨੂੰ ਵੀ ਨੁਕਸਾਨ ਹੈ ਚੀਜ਼ ਦਾ।
ਨਹੀਂ, ਗੰਨੇ ਨੂੰ ਤਾਂ ਫਾਇਦਾ ਉਹਨੇ।
ਨਾ, ਜੇਕਰ ਟੇਢਾ ਹੋ ਕੇ ਜਿਹੜਾ ਗਿਰ ਗਿਆ।
ਗਿਰਦਾ ਨਹੀਂ ਹੈਗਾ।
ਹਾਂ।
ਇੰਨੀ ਹਵਾ ਨਹੀਂ ਨਾ ਚੱਲੀ ਹਲੇ। ਆਹ ਤੇਰਾ ਜੀਰੀਆਂ ਨੂੰ ਫਰਕ ਪਊ।
ਜੀਰੀਆਂ ਨੂੰ?
ਨਸਾਰੇ ਨਸੂਰੇ ਪਰ ਡਿਸਕਲਰ ਬਣ ਜਾਣੇ।
ਹਾਂ, ਬਲੈਕ ਹੋ ਜਾਣਾ। ਕਿਉਂਕਿ ਬਾਈ ਜਿਹੜਾ ਹੁਣ ਸਮਾਂ ਚੱਲਦਾ, ਇਹਦੇ ਵਿੱਚ 70% ਜੀਰੀਆਂ ਹੁਣ ਬਾਹਰ ਆ ਰਹੀਆਂ। ਆਹੀ ਆ ਬਾਈ ਅਸਲ ਸਮਾਂ, ਮੇਨ ਤਾਂ ਪ੍ਰੋਜੈਕਟ ਹੋਣਾ।
ਹਾਂ।
ਬਾਕੀ ਜਿਹੜੇ ਥੋੜੇ ਬਹੁਤੇ ਆ, ਉਹ ਪਹਿਲਾਂ ਲੱਗ ਗਏ, ਉਹ ਲੱਗ ਗਏ, ਵੀ ਆਹ ਸਮੇਂ 'ਚ ਹੁਣ ਆ ਰਹੀਆਂ ਬਾਹਰ।
ਉਹ ਤਕਲੀਫ ਜੀ ਤਾਂ ਹੁੰਦੀ ਆ, ਹਵਾ ਚੱਲਦੀ ਆ, ਮੈਂ ਤੁਹਾਨੂੰ ਦੱਸਾਂ।
ਹਵਾ ਬਹੁਤ ਆ। ਜੱਗੇ ਦਾ ਮੈਨੂੰ ਫੋਨ ਆਇਆ, ਕਹਿੰਦਾ ਯਾਰ ਕਿਆ ਕਰਦਾ ਰੱਬ। ਮੈਂ ਕਿਹਾ ਹੁਣ ਕਿਆ ਕਰ ਸਕਦੇ ਬਾਈ। ਉਹ ਬੂਟੇ ਕਿਆ ਬਾਈ, ਤੇਰੀ ਜੀਰੀ ਦੇਖ ਲੈ, ਬੂਟੇ ਵੀ ਦੇਖ ਲੈ।
ਦੇ ਲੋ ਬੂਟੇ ਦੇਖ ਲਾ।
ਸਭ ਪਾਸੇ ਨੂੰ ਦੁਨੀਆ ਤੰਗ ਆ ਬਾਈ। ਪਹਿਲਾਂ ਪੈਂਦਾ ਨਹੀਂ ਤੇ ਜਾ ਕੇ ਨੇ ਮੀਂਹ ਨਹੀਂ ਪੈਂਦਾ ਹੈਗਾ।
ਜਾਂ ਤੰਗ ਤੀ।
ਜੇ ਹੁਣ ਪਿਆ, ਹੁਣ ਹਨੇਰੀ ਤੇ ਤੰਗ ਆ।
ਰੱਬ ਕਹਿੰਦੇ ਪੱਤਾ ਨਹੀਂ ਹਿਲਾਉਂਦਾ। ਦੇ ਲਾ ਹੁਣ ਪੱਤੇ ਹਿਲਾਉਂਦਾ, ਹੁਣ ਕਹਿੰਦੇ ਵੀ ਹਿਲਾ ਨਾ।
ਦੇਖ ਲੈ ਬਾਈ, ਕਿਆ ਕਰੇ ਬਾਈ।
ਜ਼ਿੰਦਗੀ ਦਾ ਪਹੀਆ ਉਹਨੇ।
ਮੀਂਹ ਦੇਖੋ ਛਰਾਟੇ ਵਾਲਾ, ਦੇਖ ਰਹੇ ਹੋ ਬੂਟੇ ਦੇ ਸਾਹਮਣੇ ਨੂੰ ਕਿੱਕਣਾ ਹਵਾ ਗਿਲ ਜਾਂਦਾ।
ਹਾਂ, ਹੋਰ ਕਿਆ।
ਉਹ ਸਾਹਮਣੇ ਦੇਖੋ ਬਾਈ, ਛਰਾਟਿਆਂ ਗਿਲ ਐ ਹਵਾ ਖਿੱਚ ਕੇ ਮਾਰਦੀ ਹੈ
ਏਦਾਂ ਹੀ ਉਹਨੇ ਲੰਘੀ ਜਾਣੀ ਜ਼ਿੰਦਗੀ।
ਬਾਈ। ਕਲਮਾਂ ਮੈਂ ਕਹਿੰਦਾ ਤੇਰੇ 15 15 ਫੁੱਟ ਦੀਆਂ ਹੋ ਗਈਆਂ।
ਹਾਂ ਹਾਂ, 15-16 ਫੁੱਟ ਦੀ ਕਲਮ ਹੋ ਗਈ, ਪਰ ਐਡੀ ਬੜੀ ਚਾਹੀਦੀ ਨਹੀਂ।
ਹਾਂ
ਆਪਣੇ ਧੂਮਨ ਨੂੰ ਕੁਛ ਵੀ ਨਹੀਂ ਪਾਇਆ।
ਹਾਂ, ਛੋਟੀ ਚਾਹੀਦੀ ਹੈ,
10-11 ਫੁੱਟ ਦੀ ਹੱਦ।
ਉਹ ਵਧੀਆ ਰਹਿੰਦੀ ਹੈ।
ਹਾਂ, ਚੱਲਦੀ ਬਹੁਤ ਆ, ਨਾ ਸੁੱਕਦੀ ਆ।
ਉਹ ਟਾਵਰ 'ਤੇ ਬਾਈ ਬੂਟੀ ਚੜੀ ਵੀ ਦੀ ਤਾਰ ਤੀ ਨਾ।
ਹਾਂ, ਵੜਤੀ ਹੁਣ ਬਿਜਲੀ ਵਾਲੇ ਵੱਢ ਕੇ ਜਾਂਦੇ ਲੋਕ।
ਹਾਂ, ਉਹ ਟਾਵਰ ਤਾਂ ਬਾਈ ਜਿਹੜਾ ਦਿਖਦਾ ਨਾ, ਉਹਦੇ 'ਤੇ ਬੂਟੀ ਚੜ ਗਈ ਦੀ ਉੱਪਰ ਤੱਕ, ਸਾਫ਼ ਹੋ ਗਿਆ ਦਿਖਦਾ ਹੁਣ ਮੈਨੂੰ।
ਇਹ ਕਰੰਟ ਆ ਜਾਵੇ ਉੱਥੇ, ਕੁਛ ਹੋ ਜਾਵੇ ਬਾਈ।
ਇਹ ਤਾਂ ਹੈ।
ਹਾਂ,
ਪ੍ਰਧਾਨ, ਹੁਣ ਕਿਆ ਕਰੀਏ ਆਪਾਂ?
ਚੱਲਦੇ ਆ, ਕੋਈ ਨਹੀਂ, ਘਰ ਵੀ ਕਿਆ ਕਰਨਾ ਜਾ ਕੇ।
ਨਹੀਂ, ਸਾਡੇ ਤੇ ਚੱਲਦੇ
ਓਕੇ।
ਆਰੇ ਹੁਣ ਆਈ। ਲੰਬੇ ਬੂਟੇ ਵੀ ਬਾਈ ਹਵਾ ਨੇ ਟੇਢੇ ਕਰ ਦੇਣੇ
ਆ ਹੋ ਗਿਆ ਬਈ, ਆ ਦੇ।
ਹੈ। ਪੈ ਜਾਣਾ ਬਾਈ ਫਰਕ ਜਿਹੜੇ ਹਿਸਾਬ ਨਾਲ ਚੱਲਦੀ ਹੈ
ਆ ਟੇਢਾ ਵੀ ਟੇਢਾ ਖੜਾ ਵੀ ਟੇਢਾ ਖੜਾ ਇੱਧਰ।
ਬਾਈ। ਕਾਲੇ ਦਾਣੇ ਦੇਖਣੇ ਨੂੰ ਮਿਲੂਗੇ ਐਤਕੀ।
ਕਾਲੇ ਦਾਣੇ ਹੁਣ ਕਾਲੇ ਦਾਣੇ ਬਣਦੇ ਆ। ਆ ਜਿਹੜੀ ਹਵਾ ਚੱਲਦੀ, ਜਿਹੜੀ ਜੀਰੀ ਨਿਸਰਦੀ ਆ,
ਲੈ ਆਹ ਦੇਖੋ ਬਾਈ, ਬੂਟਾ ਕਿਹੜੇ ਹਿਸਾਬ ਨਾਲ ਟੇਢਾ ਹੁੰਦਾ।
ਜਿਹੜੀ ਜੀਰੀ ਹੁਣ ਸਾਡੀ ਆ 2 ਕਿੱਲੇ ਇਸ ਟਾਈਮ ਨਿਸਰ ਗਿਆ ਨਾ। ਹਾਂ, ਉਹ ਹੁਣ ਰਗੜਾ ਵੱਜਣਾ ਦਾਣੇ ਨੂੰ, ਆ ਹਵਾ ਚੱਲਣੀ, ਉਹਨੇ ਕਾਲਾ ਹੀ ਹੋਣਾ। ਕਹਿਣ ਨੂੰ ਹੋਣਾ ਫਿਰ ਬਾਅਦ ਚ ਵੀ ਵਿੱਕੀ ਨੇ ਬੀਜ ਘਰ ਦਾ ਬੀਜਿਆ ਤਾਂ ਖਰਾਬ ਹੋ ਗਏ।
ਐ ਨਹੀਂ ਪਤਾ ਹਵਾ
ਹੁਣ ਆ ਕੁਦਰਤ ਦੇ ਤੌਰ ਤੇ ਹੁਣ ਇਹਨੂੰ ਕਿਆ ਕਰ ਸਕਦੇ ਆ?
ਹਵਾ ਬਾਈ ਬਹੁਤ ਤੇਜ਼ ਆ, ਮਤਲਬ ਝੋਲੇ ਐਂ ਚੱਲਦੇ ਆ ਜੇ ਲਗਾਤਾਰ ਵੱਜੀ ਜਾਣਾ ਬਾਈ
ਕੁਦਰਤ ਆ, ਉਹਨੂੰ ਕਿਆ ਕਰ ਸਕਦੇ ਆ? ਆ ਤਾਂ ਆਪਾਂ ਹੁਣ ਬੂਟੇ ਇੱਧਰ ਗੰਨਾ ਖੜਾ ਤਾਂ ਕਰਕੇ ਨਹੀਂ ਹਵਾ ਲਾਉਂਦੇ। ਜਦ ਹਵਾ ਦੇ ਬਾਹਰ ਨਿਕਲਦੇ ਆ, ਸਾਈਕਲ ਨੂੰ ਵੀ ਮੋੜਦੀ ਆ ਪਿੱਛੇ ਨੂੰ ਹਵਾ।
ਪੱਧਰੇ ਬਾਈ। ਉਹ ਪਿੱਛੇ ਬਾਈ ਜੀਰੀ ਵੀ ਐਨ ਇੱਕ ਵਾਰ ਥੱਲੇ ਤੱਕ ਮੁੜਦੀ ਸੀ
ਉਹ ਸ਼ੁਕਰ ਕਰ ਵੀ ਨਿਸਰੀ ਨਹੀਂ ਹੈਗੀ, ਜਿਹਦੀ ਵੀ ਹੈਗੀ ਤੀ। ਜੇ ਨਿਸਰੀ ਵੀ ਹੁੰਦੀ ਫਿਰ ਅਗਲੇ
ਬਾਈ, ਤਾਂ ਹੀ ਬੂਟੇ ਲਾਉਣ ਲੱਗ ਗਏ ਆਪਣੇ ਗੰਨਾ। ਆਹ ਟਾਈਮ ਜਾ ਕੇ ਮੌਸਮ ਖਰਾਬ ਹੋ ਜਾਂਦਾ। ਲੈ ਆਹ ਹਵਾ ਨੇ ਕਿਆ ਛੱਡਣਾ ਬਾਈ, ਦੇਖ ਲਓ। ਸਾਈਕਲ ਚਲਾ ਕੇ ਨਹੀਂ ਬੰਦਾ ਜਾ ਸਕਦਾ ਘਰ ਨੂੰ।
ਉਹ ਤਾਂ ਹੀ ਸਾਈਕਲ ਨਹੀਂ ਹੋਇਆ, ਸਾਈਕਲ ਸੱਪ ਵਾਂਗ ਕਦੇ ਇੱਧਰ ਨੂੰ ਜਾਂਦਾ, ਕਦੇ ਉੱਧਰ ਨੂੰ ਜਾਂਦਾ।
ਹਾਲੇ ਤਾਂ ਬਾਈ ਮੀਂਹ ਜੇ 2 ਦਿਨ ਪਹਿਲਾਂ ਚੰਗਾ ਪਿਆ ਹੁੰਦਾ, ਟੇਢੇ ਕਰ ਦੇਣੇ ਤੇ ਬੂਟੇ ਬਾਟੇ ਜੇ।
ਹਾਂ, ਇਹ ਤਾਂ ਚੱਲ ਰਾਤ ਹੀ
ਇਹ ਤਾਂ ਆਏ ਆ ਵੀ ਮੀਂਹ ਰਾਤ ਪਿਆ ਜਾਂ ਸਵੇਰੇ ਪਿਆ ਏ।
ਇਹਨਾਂ ਨੂੰ ਧਰਤੀ 'ਚ ਹੀ ਗਲਣੀ ਆ, ਇਹਨਾਂ ਨੂੰ ਹਵਾ ਹਟ ਜਾਵੇ, ਵਾਹਿਗੁਰੂ ਕਿਰਪਾ ਕਰੇ।
ਹਟ ਜਵੇ ਬਾਈ, ਕਿਉਂਕਿ ਨੁਕਸਾਨ ਹੀ ਹੈ ਇਹ।
ਹਾਂ,
ਹੁਣ ਨਹੀਂ ਸ਼ੋ
ਇਹ ਵੀ ਗੱਲ ਨੇ ਟੇਢੇ ਜੇ ਹੁਣ ਧਰਤੀ 'ਚ ਗਲਣਾ, ਪਾਣੀ ਨੇ ਹੌਲੀ ਹੌਲੀ ਧਰਤੀ 'ਚ ਵੜਨਾ, ਫਿਰ ਹਵਾ ਦੇ ਬੁੱਲੇ ਨਾਲ ਸਾਰਾ ਕੁਝ ਹਿੱਲਦਾ।
ਹਲੇ ਹਲੇ ਸ਼ੋਅ ਨਹੀਂ ਹੁੰਦੇ ਇਹ, ਬਾਰਵਾਂ ਪਤਾ ਲੱਗਣਾ ਏ ਜਾਂ ਟਰਾਲਾ ਭਰ ਕੇ ਜਾਣਾ, ਅੱਧਾ ਘਰ ਨੂੰ ਮੁੜ ਕੇ ਆਉਣਾ।
ਹਾਂ,
ਪਟਾਸ।
ਚੱਲ ਵਾਹਿਗੁਰੂ ਆਜੀ ਨਾ ਹੀ ਕਰੇ ਕਿਸੇ ਨਾਲ।
ਆ ਜਿਹੜੇ ਏਰੀਏ ਨੂੰ ਅਸੀਂ ਲੰਘ ਕੇ ਆਏ ਆ, ਗੰਨਾ, ਮੱਕੀ, ਚਰੀ, ਇੱਥੇ ਹਵਾ ਬਚਾ ਰਿਹਾ। ਅੱਧਾ ਕਿਲੋਮੀਟਰ ਦਾ ਟੋਟਾ ਹੋਣਾ,
ਹਾਂ,
ਹਵਾ ਤੇ ਬਚਿਆ ਹੀ ਪਿਆ ਇਹ।
ਇਹ ਬੱਚੇ ਹੀ ਰਹੇ, ਹਵਾ ਹੀ ਹਟ ਜਾਵੇ।
ਤੇ ਬਾਈ ਅੱਗੇ ਨਾ ਇਹ ਪਹਿਲਾਂ ਹੀ ਚੱਲ ਪਏ ਕਰਦੀ ਤੇ ਆਹ ਟਾਈਮ ਨੂੰ, ਹੁਣ ਨੂੰ ਆਹ ਟਾਈਮ ਸਾਫ਼ ਹੁੰਦੇ ਤੇ ਐਤਕੀ ਪਹਿਲਾਂ ਨਹੀਂ ਜ਼ੋਰ ਦਿਖਾਇਆ।
ਹਾਂ, ਇਹ ਹੁਣ ਦੱਖਣ ਆ, ਇਹਨੇ ਹਟੇ ਤੇ ਵੀ ਤਾਂ ਕੁਛ ਕਰਨਾ, ਐਂ ਥੋੜ੍ਹਾ ਲੰਘ ਜਾਣਾ ਇਹਨੇ।
ਹਾਂ, ਮੀਂਹ ਪਾਉ
ਇਹਨੇ ਬੱਦਲ ਕੱਢਣਾ, ਮੀਂਹ ਲਿਆਉਣਾ ਬਸ।
ਆ ਜਿਹੜਾ ਬਾਈ ਮੀਂਹ ਪਿਆ ਏ, ਇਹ ਠੀਕ ਆ, ਜੇ ਜ਼ਿਆਦਾ ਪੈ ਜਵੇ ਆ ਪਈ ਮੈਂ ਲੰਘ ਨਹੀਂ ਹੁੰਦਾ ਟੋਏ।
ਹਾਂ, ਪਾਣੀ ਭਰ ਜਾਂਦਾ ਤੂੰ ਉਹ ਕੋਈ ਸਾਫ ਟੋਏ ਵੀ ਨਹੀਂ ਪੱਟਦਾ।
ਹੂੰ ਹੂੰ
ਆ ਵੀ ਇੱਕ ਦੂਰ ਨੂੰ ਦੇਖੀ ਜਾਂਦੇ, ਮੈਂ ਰੋਜ਼ ਲੰਘਦਾ ਇੱਥੇ ਨੂੰ, ਇਹ ਸੋਚ ਲੈਂਦਾ ਵੀ ਕੱਲ੍ਹ ਨੂੰ ਕਹੀ ਲਿਆਉਂਗਾ, ਸਾਈਡਾਂ ਪਰ ਤੇ ਵੱਢ ਕੇ ਟੋਇਆਂ ਚੋਂ ਪਾਣੀ ਕੱਢ ਦੂੰਗਾ ਬਸ।
ਫੇਰ ਰੁਕ ਨਹੀਂ ਰਹਿ ਜਾਂਦਾ,
ਫੇਰ ਰੁਕੀ ਰਹਿ ਜਾਂਦਾ, ਇਹਨਾਂ ਨੂੰ ਸੁੱਕ ਜਾਂਦਾ। ਹੁਣ ਖੜਾ ਦਿਖਦਾ, ਹੁਣ ਮਨ ਚ ਵੀ ਆਲੇ ਦੁਆਲੇ ਨੂੰ ਸਾਈਡਾਂ ਪਰ ਥੋੜ੍ਹੀ ਥੋੜ੍ਹੀ ਖਾਲੀਆਂ ਜਿਹੀਆਂ ਬਣਾ ਕੇ ਇਹਨਾਂ ਦਾ ਪਾਣੀ ਨਿਕਲਦਾ ਕਰ ਦਿੰਦਾ। ਚੱਲ ਇੱਕ ਨਹੀਂ ਸਰ ਜਾਣਾ, ਘਰ ਜਾ ਕੇ ਦੋ ਜਣੇ ਉੱਥੇ ਬੈਠੇ ਹੋਣੇ, ਬੈਠ ਕੇ ਉਹਨਾਂ ਨਾਲ ਗੱਲਾਂ ਮਾਰ ਕੇ ਸਰ ਜਾਣਾ ਬਸ।
ਗੱਲਾਂ ਮਾਰ ਕੇ ਲੰਘ। ਐਤਕੀ ਬਾਈ ਜਿਹਨੇ ਕਵੇਰੀ ਕਬੂਰੀ ਬੀਜ ਲਾਏ ਨਾ, ਉਹ ਵਧੀਆ ਰਹੇ, ਟਾਈਮ ਕੇ ਲਾ ਗਏ ਕਰੇ ਬਾਈ।
ਹਾਂ ਹਾਂ
ਸਭ ਤੋਂ ਪਹਿਲਾਂ ਇਹੀ ਆਏ, 26 ਤੋਂ ਪਹਿਲਾਂ ਆਏ ਆ ਕਵੇਰੀ ਬੀਜ।
ਹਾਂ
ਜਾਂ 468 ਆ ਬਾਈ ਜਾਂ 7301 ਹੈ, ਇਹ 26 ਨੂੰ ਵੀ ਕੱਟ ਗਿਆ ਐਤਕੀ ਸਾਰੇ ਚ।
ਹੂੰ ਹਾਂ।
26 ਹਲੇ ਵੀ ਨਹੀਂ ਆਈ ਹੈਗੀ, 26 ਲਾਈ ਵੀ ਆਪਾਂ ਨੇ।
110 ਸੁਪਰੀਮ ਪੰਜਾਬ ਦਾ ਬਹੁਤ ਗਾਹ ਪਿਆ ਵਾ, ਇੱਕ ਨਿਊਜ਼ ਚੈਨਲ ਚੱਲਦੀ ਤੇ ਵੀ ਬੱਲਾਂ ਵਿੱਚ ਵਿੱਚ ਬੱਲਾਂ ਮੁੜ ਗਈਆਂ ਪੱਕ ਕੇ, ਵਿੱਚ ਅਜੇ ਨਿਸਰੀਆਂ ਹੀ ਨਹੀਂ ਹੈਗੀਆਂ, ਗਬੋਲੇ ਜਿਹੇ 'ਚ ਫਿਰਦੀਆਂ ਬਸ।
ਕਿਆ ਕਹਿੰਦੇ ਆਧੀਆਂ ਬਗੋਲੇ ਜੇ, ਉਹਦਾ ਫੇਰ ਕੰਮ ਖਰਾਬ ਹੈ।
ਉਹ ਕੰਮ ਖਰਾਬ ਹੋਇਆ ਵਾ ਬਹੁਤ, ਦੁਕਾਨ ਵਾਲੇ ਨਾਲ ਗਾਹ ਪਾਇਆ ਵਾ ਤੇ ਇੱਧਰ।
ਗਾਹ ਨੂੰ ਦੇਖਦੇ ਅਸੀਂ ਵੀ ਸੂਏ ਪਰ ਗੰਨੇ ਹੀ ਲਾ ਦੇਣਾ,
ਹਾਂ,
ਗੰਨੇ ਵਾਲਾ ਪ੍ਰੋਜੈਕਟ ਹੀ ਲੋਟ ਆਉਣਾ ਆ। ਵਿੱਚ ਵਿੱਚ ਟੋਏ ਬੜੇ ਆ ਬਾਈ
ਆਹ ਟੋਆ ਬੜਾ ਵਧੀਆ।
ਪਾਣੀ ਵਾਲੇ।
ਹੂੰ, ਘਰ ਦਾ ਪਾਣੀ ਪੈਂਦਾ ਇੱਥੇ,
ਆ ਦੇਖੋ ਬਾਈ, ਪੂਰੀ ਟਾਈਮ ਕੇ ਨਿਸਰਦੀ ਹੈ। ਇਹਦਾ ਕਿਆ ਬਚੂਗਾ ਜਾਂ ਲਗਾਤਾਰ ਵੱਜੀ ਹੋ ਜਾਣੀ, ਵੱਜੀ ਹੋ ਜਾਣੀ। ਜਿਹੜੀ ਬਾਈ ਐਂ ਖੜੀ ਹੈ, ਇਹਦਾ ਨੁਕਸਾਨ ਆ। ਜੇ ਐਂ ਮੁੜ ਗਈ ਬਾ ਫੇਰ ਸਮਝ ਲੈ ਵਜਨ ਪੈ ਗਿਆ।
ਉਹਦੇ ਚ ਦੁੱਧ ਬਣ ਕੇ ਥੱਲੇ ਨੂੰ ਮੁੜ ਜਾਣਾ ਉਹਨੇ।
ਆ ਦੇਖ,
ਕਿਹੜੇ ਹਿਸਾਬ ਨਾਲ ਬੱਲਾਂ ਇੱਕ ਦੂਏ ਨਾਲ ਖਹਿੰਦੀਆਂ, ਉਹਦਾ ਦੁੱਧ ਜਿਹਾ ਹੁਣ ਮਰ ਜਾਣਾ ਵਿੱਚ ਜਿਹੜਾ ਥੋੜਾ ਬਹੁਤਾ ਹੈਗਾ ਉਹ ਭਰ
ਆ ਦੇਖ ਲੈ, ਹੈ ਜੀਰੀਆਂ ਬਹੁਤ ਸੋਹਣੀ ਦੇ ਗਈ।
ਤਾਂ ਕਿਹੜੇ ਹਿਸਾਬ ਨਾਲ ਆਉਂਦੀ ਪਤਾ ਨਹੀਂ।
ਇੱਥੇ ਆ ਕੇ ਬਾਈ ਬੰਦਾ ਕੁਝ ਨਹੀਂ ਕਰ ਸਕਦਾ ਹਵਾ ਮੂਹਰੇ, ਇਹ ਤਾਂ ਇਹਨੇ ਜੋ ਕਰਨਾ ਕਰਕੇ ਹੀ ਜਾਣਾ।
ਨਾ ਹਵਾ ਮੂਹਰੇ ਜ਼ੋਰ, ਨਾ ਪਾਣੀ ਮੂਹਰੇ।
ਲੈ ਆਹ ਪਹੀ ਨੂੰ ਬਾਈ ਜੱਗੇ ਨਾਲ ਨੇ ਬਹੁਤ ਜ਼ੋਰ ਲਾਇਆ ਵੇ ਵੀ ਪੱਕੀ ਕਰਾ ਦੋ।
ਹਾਂ, ਪੱਕੀ ਹੋਊਗੀ, ਕਿਸੇ ਗੱਲ ਨਾਲ ਹੋਊਗੀ।
ਇਹ ਨਹੀਂ ਪੱਕੀ ਹੁੰਦੀ, ਪੂਰਾ ਜ਼ੋਰ ਲਾਇਆ ਵੇ ਵੀ ਪੱਕੀ ਕਰ ਦੋ।
ਭਾਈ ਉਹ ਤਾਂ ਹੋਇਆ ਬਾਈ ਨੇ ਵੀ ਮੈਂ ਕਿਹਾ ਹੋਇਆ ਇਹਦੀਆਂ ਪਹਿਲਾਂ ਮਿਹਨਤੀਆਂ ਮੁਣਤੀਆਂ ਦੀ ਹੋਣੀਆਂ, ਕਿਹਨੇ ਬਾਈ ਵੀ ਕਿਹਨੇ ਛੱਡੀ ਵੀ ਆ। ਉਹਦੇ 'ਚ ਗਾਹ ਪਈ ਜਾਂਦਾ। ਪਿੱਛੇ ਪਹਿਲਾਂ ਕਿੰਨੀ ਵਾਰ ਇੱਥੇ ਗਾਹ ਪੈ ਲਿਆ ਜਾਂ ਪਿੱਛੇ ਮਿੱਟੀ ਪਾਈ ਤੀ, ਪੈਪਾਂ ਦਾ ਰੌਲਾ, ਮੇਰੇ ਖੇਤ 'ਚ ਨਹੀਂ ਦੱਬਣਾ, ਉਹਦੇ ਖੇਤ 'ਚ ਦੱਬ ਦੋ, ਉੱਥੇ ਨਹੀਂ ਦੱਬਣਾ, ਇੱਥੇ ਦੱਬ ਦੋ।
ਉਹੀ ਚੱਕਰ, ਉਹ ਚੀਜ਼ ਦਾ ਰੌਲਾ ਦਾ।
ਹਾਂ ਠੀਕ ਆ, ਇਹ ਰੌਲੇ ਨਹੀਂ ਮੁੱਕਦੇ ਹੈਗੇ। ਇੱਕ ਨਹੀਂ ਗਾਹ ਚੱਲਦਾ ਚੱਲਦਾ, ਹੁਣ ਫੇਰ ਉਹੀ ਕੰਮ ਚੱਲਣਾ।
ਉਹ ਛਤਰੀ ਰੱਖਦੇ ਤਾਂ ਹੀ ਹਵਾ ਚੱਲਦੀ ਐ।
ਜਾਂ ਸਰਕਾਰ ਨੇ ਪ੍ਰੈਸ਼ਰ ਪਾਉਣਾ ਫਿਰ ਸਾਰਾ ਕੁਝ ਲੋਟ ਆ ਜਾਣਾ। ਸਰਕਾਰ ਨੇ ਆਪੇ ਕਹਿ ਦੇਣਾ ਵੀ ਜਿੱਥੇ ਜਿੱਥੇ ਪੈਂਦੇ ਪਾਓ। ਉਹਦਾ ਮਤਾ ਹੀ ਪੈਣਾ ਵੀ ਭਾਈ ਦੋ ਦੋ ਕਿੱਲਿਆਂ ਪਰ ਜਿਹਦਾ ਵੀ ਜੇ ਖੇਤ ਆਉਂਦਾ ਪਾਈ ਜਾਓ, ਚਾਹੇ ਮੇਰਾ ਆਵੇ ਚਾਹੇ ਤੇਰਾ ਆਵੇ ਚਾਹੇ ਦਲਜੀਤ ਦਾ
ਇਹ ਤਾਂ ਹੈਗਾ। ਪੈਪ ਉਦਾਂ ਹੀ ਲੋਟ ਰਿਹਾ।
ਕੋਈ ਨਾ ਵੀ ਮੀਂਹ ਦੱਸਿਆ ਹੋਇਆ, ਕੱਖ ਵੱਢ ਲਏ।
ਆਵੇ।
ਦਲਵੀਰ, ਕੱਖ ਦਾ ਕੋਈ ਨੀ, ਕਹਿੰਦੇ ਹਵਾ ਖਰਾਬ ਕਰਦੀ ਐ।
ਕੱਖ ਵੱਢਣੇ ਨਹੀਂ ਹੱਦ ਹੋ ਗਈ।
ਆ ਮੀਂਹ ਵੀ ਦਾ ਨਾ ਠੀਕ ਆ।
ਉਹ ਮੈਂ ਕਿਹਾ ਕੱਖ ਗਿਰੇ ਨਾ ਜਾਵੇ ਹਵਾ 'ਚ, ਮੈਂ ਤਾਂ ਵੱਢ ਲਿਆ, ਫਿਰ ਉਲਝ ਜੂਗੇ, ਉਹਦੇ ਕਰਕੇ ਮੈਂ ਵੱਢ ਲਿਆ।
ਦਲਵੀਰ ਨਾਲ ਹੀ ਟੈਨਸ਼ਨ ਫਰੀ ਹੋਏ ਪਏ ਆ, ਬੀਜ ਵਧੀਆ ਲਾ ਲਿਆ ਸੀਗੀ।
ਇਹਦਾ ਹੁਣ ਟਾਈਮ ਦੱਸੂਗਾ।
ਕਿਤੇ ਵੱਢਣ ਟਾਈਮ ਨਾ ਤੰਗ ਕਰਿਆ।
ਅਜੇ ਕੁਛ ਨਹੀਂ
ਮੈਂ ਤਾਂ ਕਹਿੰਦੇ 2100 ਨਾ
ਹੈ ਤਾਂ 2100 ਨਹੀਂ ਆ। ਉਹ ਇੰਨੀ ਕੱਦ ਨਹੀਂ ਤੀ ਕੱਢਦੀ ਇਹਨਾਂ ਵਾਂਗ। ਹੁਣ ਇਹਨਾਂ ਨੇ ਕੱਦ ਕੱਢ ਲਿਆ, ਹਵਾ ਵੱਜਦੀ ਵਿੱਚ ਸਿੱਧੀ ਹੋ ਜੇ ਬਹੁਤ 20
ਇਹਨਾਂ ਤੇ
ਹਵਾ ਬਹੁਤ ਆ ਦਲਵੀਰ ਬਾਈ, ਪਿੱਛੇ
ਸਿਆਪੇ।
ਟਰਾਏ ਪਏ ਇਹਨਾਂ ਨੇ।
ਗੰਨੇ ਵਿੱਚ ਵਿੱਚ ਟੇਢੇ ਕਰਤੇ।
ਉਹ ਆਏ ਨਾ ਕੰਮ ਹੋਇਆ ਪਿਆ ਵੀ ਹੁਣ ਹਾਈਟ ਪੂਰੀ ਹੋਈ ਹੋਈ ਆ।
ਹਾਂ, ਆਹ ਜਿਹੜੇ ਵੀ ਹੁਣ ਬੀਜ ਬੀਜੇ ਵੇ ਸਾਰੇ ਹੈਟ ਵਾਲੀ ਆ।
ਹਾਈਟ ਵਾਲੇ ਉਹ ਮਿੰਨਾ ਦਾ
ਇੱਕ ਹੀ ਇੰਨਾ ਕੁ ਹੁੰਦਾ ਤਾਂ ਮਸਲਾ ਜਾਂ ਵਜਨ ਵੀ ਪੂਰਾ ਦੇ ਦਿੰਦਾ ਤਾ।
ਹੁਣ ਤਾਂ ਜੇ ਕੋਈ ਊਂ ਵੀ ਇੰਨਾ ਕਰਾ ਜਾਵੇ, ਊਂ ਪੈਰਾਂ ਦੀ ਮਿੱਟੀ ਨਿਕਲੇ ਵੀ ਛੋਟਾ ਰਹਿ ਗਿਆ ਹੈ
21 21 30 ਨੂੰ ਜਾਂਦਾ ਦਲਵੀਰ, 30 ਨੂੰ,
ਹਾਂ,
ਤੂੰ ਲਈ ਜਾਂਦਾ ਤਾ।
30 ਨੂੰ ਆਰਾਮ ਕੇ ਜਾਂਦਾ ਲਾ, 28 30 ਨੂੰ।
ਪਰ ਇੰਨੀ ਸੇਵਾ ਵੀ ਨਹੀਂ ਤਾਂ ਮੰਗਦਾ ਜਿੰਨੇ ਇਹਨਾਂ ਦੀ ਸੇਵਾ ਲੱਗੇ ਹੋਏ ਕਰਨ ਹੁਣ।
ਸਾਫੇ ਰਹਿੰਦਾ ਰਾ ਬਾਈ। ਔਰੇ ਬਾਈ ਬਾਸਮਤੀ ਦੇ ਕਿਹੜੇ ਹਿਸਾਬ ਨਾਲ ਟੇਢੀ ਹੁੰਦੀ ਏ, ਮੈਂ ਕਹਿੰਦਾ ਨਰਮ ਜ਼ਿਆਦਾ।
ਨਰਮ ਆ ਜੇ, ਨਿੱਸਰ ਨਹੀਂ ਆਏ ਤਾਂ ਚੱਲਣਾ ਕੰਮ।
ਚੱਲੀਏ। ਚੰਗਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਹ ਵੀ ਹੈ ਬਾਈ, ਇਹ ਨਿਸਰਿਆ ਵਧੀਆ ਇਹ, ਪਰ ਹੈ ਥੋੜਾ ਉੱਚਾ ਨੀਵਾਂ ਏ।
ਹਾਂ, ਥੋੜਾ ਉੱਚਾ ਨੀਵਾਂ ਬਸ ਵਿੱਚ ਹੋ ਜਾਂਦਾ ਬਰੀਡ ਵਿੱਚ। ਇਹਦੀ ਤਾਂ ਗਾਹ ਪਿਆ ਵਾ ਸਾਰਾ।
ਇਹਨੂੰ ਕੋਈ ਨੁਕਸਾਨ ਨਹੀਂ ਬਾਈ ਹੈ। ਆ ਜਿਹੜੇ ਬੰਦ ਪਏ ਹਲੇ,
ਇਹਦਾ ਬੰਦ ਪਿਆ ਹਜੇ, ਪਟਾਰਾ ਖੁੱਲਣਾ ਇਹਨਾਂ ਦਾ ਤਾਂ।
ਪਟਾਰਾ ਖੋਲਣਾ ਏ, ਇਹ ਫਾਇਦੇ 'ਚ ਹੈ।
ਹਾਂ, ਹਾਂ।
ਉਹ ਦੇਖੋ ਬਾਈ,
ਪਤਾ ਨਹੀਂ ਫਾਇਦੇ ਚ ਆ ਕਿ ਨੁਕਸਾਨ ਹੈ, ਤੇ ਕੁਦਰਤ ਦੇ ਰੰਗਾਂ ਦਾ ਕੁਝ ਨਹੀਂ ਪਤਾ।
ਬੱਦਲ ਬਹੁਤ ਆ, ਪਰ ਹਵਾ ਸਾਰਾ ਖਿੱਚ ਲੇਗੀ।
ਹਾਂ ਤਾਂ ਵਧੀਆ ਨਿਕਲ ਜਵੇ ਦਾ,
ਕਿਆ ਪਤਾ ਬਾਈ ਫਾਇਦਾ ਹੀ ਹੋਇਆ।
ਕਿਤੇ ਪੈ ਜਾਣਾ ਕਿਤੇ ਰਹਿ ਜਾਣਾ। ਉਹਨੂੰ ਪਰਮਾਤਮਾ ਨੂੰ ਸਾਰਿਆਂ ਦਾ ਪਤਾ ਵੀ ਕਿੱਥੇ ਲੋੜ ਆ ਕਿੱਥੇ ਨਹੀਂ ਲੋੜ।
ਮੌਸਮ ਖਰਾਬ ਬਾਈ ਬਹੁਤ। ਪੂਰੀ ਦੇ ਮੋਟਰਸਾਈਕਲ ਦੇ ਗਿਆ ਜਵਾਬ। ਕਿਆ ਹੋ ਗਿਆ? ਮਾਲ ਵਾਲੇ ਬੰਦਿਆਂ ਬਾਈ ਗਰੋਹ ਚੱਲਦੇ ਆ ਭਾਈ। ਤੇਰੇ ਪਰ ਨਹੀਂ ਹੈਗੇ, ਬੰਟੀ ਪਰ ਹੈ। ਬੰਟੀ ਨੇ ਵੇਲਾ ਦੂਆ ਮੋਟਰਸਾਈਕਲ ਖਰਾਬ ਕਰਤਾ, ਹੁਣ ਆ ਕਰਤਾ। ਉੱਪਰ ਤੇ ਲਾਈਟ ਨੇ ਕੰਮ ਖਰਾਬ ਕਰਤਾ ਹੈ ਬਾਈ।
ਲਾਈਟ ਆਈ ਨਹੀਂ ਰਾਤ ਨੂੰ ਜੀ।
ਪੂਰੀ ਇੰਜਣ ਆ ਕਿ ਟੋਕੇ ਵਾਲੀ ਮਸ਼ੀਨ ਹੈ?
ਕਿਆ?
ਕਰ
ਘਰ ਦਾ ਮਸ਼ੀਨ।
ਫੇਰ ਟੋਕੇ ਦਾ ਵੀ ਔਖਾ ਰਹਿਣਾ।
ਨਾ ਟੁੱਕਿਆ ਬਸ ਰਾਤ ਨੂੰ ਟੁੱਕਿਆ 9:30 ਵਜੇ।
ਕੰਮ ਛੇੜਤਾ ਪੂਰੀ ਨੂੰ ਬਾਈ, ਪੂਰੀ ਦਾ ਮੋਟਰਸਾਈਕਲ ਨੇ। ਪੂਰੀ ਦਿੰਦਾ ਯਾਰ ਖੇਤਾਂ 'ਚ ਲੈ ਕੇ ਜਾਣ ਦਾ, ਮੈਂ ਗੇੜਾ ਮਾਰ ਕੇ ਆਉਣਾ। ਵਿਹਲਾ ਹੀ ਆ।
ਚੱਲੂਗੇ।
ਚੱਲ ਜਾ ਕੇ ਆਈਏ ਫਿਰ। ਪੈਂਚਰ ਹੋ ਗਿਆ ਬਾਈ, ਨਵਾਂ ਟਾਇਰ ਪਾਇਆ ਤਾਂ MRF। ਇੱਕ ਸਾਲ ਹੋ ਗਿਆ?
ਸਾਲ ਤਾਂ ਨਹੀਂ ਹੋਇਆ ਯਾਰ।
ਹਾਂ, ਗਾਰੰਟੀ 'ਚ ਹੈ। ਪੈਂਚਰ ਦੀ ਕੋਈ ਗਾਰੰਟੀ ਨਹੀਂ ਹੁੰਦੀ ਬਾਈ।
ਭਾਵੇਂ ਚਾਰ ਜਣੇ ਲੱਦ ਲਏ ਉੱਪਰ, ਫਿਰ ਪੈਂਚਰ ਹੀ ਹੋਣਾ।
ਬਾਟੀ ਨੇ ਹਵਾ ਘੱਟ ਹੋਣੀ ਆ, ਉਹ ਕਿਤੇ ਦਮ ਲੈ ਗਿਆ ਮਾੜਾ ਮੋਟਾ ਚੂੰਡੀ ਵੱਢ ਕੇ।